ਬੇਅਦਬੀ ਮਾਮਲੇ ਹਰ ਵਾਰ ਪੰਜਾਬ ਦੀ ਸਿਆਸਤ ਲਈ ਇੱਕ ਵੱਡਾ ਮੁੱਦਾ ਰਿਹਾ ਹੈ, ਜਿਸ ਤੇ ਹਰ ਇੱਕ ਸਰਕਾਰ ਵੱਲੋਂ ਸਿਆਸਤ ਖੇਡੀ ਜਾਂਦੀ ਹੈ, ਪਰ ਇਹਨਾਂ ਤੇ ਠੋਸ ਕਦਮ ਚੁੱਕ ਦੋਸ਼ੀਆਂ ਤੇ ਬਣਦੀ ਕਾਰਵਾਈ ਕਿਸੇ ਨੇ ਵੀ ਅਮਲ ਦੇ ਵਿੱਚ ਨਹੀਂ ਲਿਆਂਦੀ। ਪੰਜਾਬ ਦੇ ਵਿੱਚ ਮਾਨ ਸਰਕਾਰ ਵੱਲੋਂ ਵੀ ਚੋਣਾਂ ਮੌਕੇ ਬੇਅਦਬੀ ਦੇ ਮੁੱਦਿਆਂ ਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਤਾਂ ਕੀਤੀ ਗਈ ਸੀ, ਪਰ ਸਰਕਾਰ ਬਣਨ ਤੋਂ ਬਾਅਦ ਉਹ ਆਪਣੇ ਮੁੱਦਿਆਂ ਤੋਂ ਭਟਕਦੇ ਹੋਏ ਨਜ਼ਰ ਆ ਰਹੇ ਨੇ। ਇਸ ਸੰਬੰਧੀ ਗੱਲਬਾਤ ਕਰਦੇ ਅੰਮ੍ਰਿਤਸਰ ਤੋਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਆਗੂ ਗੁਰਪ੍ਰੀਤ ਸਿੰਘ ਨੇ ਬੇਅਦਬੀ ਦੇ ਮਾਮਲੇ ਵਿੱਚ ਆਪ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਬੇਅਦਬੀ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਚੋਣਾਂ ਹੋਣ ਤੋਂ ਬਾਅਦ ਵਾਅਦਿਆਂ ਨੂੰ ਪੂਰਾ ਕੀਤਾ ਜਾਏਗਾ ਤੇ ਤੁਹਾਨੂੰ ਦੱਸ ਦਈਏ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ, ਪਰ ਹੁਣ ਚੋਣਾਂ ਤੋਂ ਬਾਅਦ ਆਪ ਸਰਕਾਰ ਆਪਣੇ ਵਾਅਦਿਆਂ ਤੋਂ ਭੱਜਦੀ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਲੋਕਾਂ ਵਿੱਚ ਆਪ ਸਰਕਾਰ ਪ੍ਰਤੀ ਵੱਖਰਾ ਰਵੱਈਆ ਅਖਤਿਆਰ ਹੋ ਚੁੱਕਾ ਹੈ, ਜਿਸ ਦੇ ਨਤੀਜੇ ਸੰਗਰੂਰ ਜਿਮਨੀ ਚੋਣਾਂ ਦੇ ਵਿੱਚ ਦਿਖਾਈ ਦਿੱਤੇ ਨੇ। ਪੰਜਾਬ ਵਿੱਚ ਬੀਤੀਆਂ ਸਰਕਾਰਾਂ ਵੱਲੋਂ ਵੀ ਅਜਿਹੀਆਂ ਗਲਤੀਆਂ ਕੀਤੀਆਂ ਗਈਆਂ ਸੀ, ਜਿਸ ਦੇ ਨਾਲ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਪਰ ਜੇਕਰ ਮਾਨ ਸਰਕਾਰ ਵੀ ਆਪਣੇ ਵਾਅਦੇ ਤੋਂ ਮੁੱਕਰੀ ਤਾਂ ਸ਼ਾਇਦ ਲੋਕ ਉਹਨਾਂ ਨੂੰ ਵੀ ਸ਼ੀਸ਼ਾ ਦਿਖਾਉਣਗੇ, ਕਿਉਂਕਿ ਬੇਅਦਬੀ ਦਾ ਮਾਮਲਾ ਸਿਰਫ ਪੰਜਾਬ ਦਾ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤਾਂ ਦੇ ਵਿਸ਼ਵਾਸ ਅਤੇ ਆਸਥਾ ਦਾ ਮੁੱਦਾ, ਜਿਸ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ। ਜਿਸ ਵਾਹਿਗੁਰੂ ਦੇ ਓਟ ਆਸਰੇ ਦੇ ਨਾਲ ਸਰਕਾਰ ਬਣਦੀ ਹੈ, ਉਸ ਦੀ ਬੇਅਦਬੀ ਦੇ ਦੋਸ਼ੀਆਂ ਤੇ ਕਾਰਵਾਈ ਕਰਨ ਦੇ ਵਿੱਚ ਦੇਰੀ ਕਿਉਂ? ਅਸੀਂ ਸਰਕਾਰ ਨੂੰ ਉਸ ਦੇ ਵਾਅਦਿਆਂ ਸੰਬੰਧੀ ਚੇਤਾਉਣਾ ਚਾਹੁੰਦੇ ਹਾਂ ਕਿ ਉਹ ਆਪਣੇ ਕੀਤੇ ਵਾਅਦਿਆਂ ਤੇ ਸੰਗਤਾਂ ਦੇ ਵਿਸ਼ਵਾਸ ਤੇ ਖਰੇ ਉਤਰਦਿਆਂ ਬੇਅਦਬੀ ਮਾਮਲੇ ਵਿੱਚ ਜਲਦ ਤੋਂ ਜਲਦ ਇਨਸਾਫ ਦਿਵਾਉਣ।
ਜੀ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਿਓ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਰਾਹੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਖਿਲਾਫ ਕਾਰਜਸ਼ੀਲ ਹਾਂ। 1 ਸਤੰਬਰ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਹ ਲਹਿਰ ਦੀ ਆਰੰਭਤਾ ਹੋਈ ਸੀ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਅਰਦਾਸ ਕਰਕੇ ਇਸ ਦੀ ਆਰੰਭਤਾ ਕਰਵਾਈ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ, ਗੁਰੂ ਘਰਾਂ ਦੇ ਵਿੱਚ ਜਾ ਕੇ ਇਹ ਮੈਸੇਜ ਦੇ ਰਹੇ ਹਾਂ ਕਿ ਆਪਣੇ ਆਪਣੇ ਗੁਰੂ ਘਰ 'ਚ ਟਹਿਲ ਸੇਵਾ ਲਾਓ, ਪਹਿਰੇ ਦੀ ਸੇਵਾ ਲਾਓ, ਤਾਂ ਕਿ ਇਹ ਬੇਅਦਬੀਆਂ ਨੂੰ ਆਪਾਂ ਰੋਕ ਸਕੀਏ।
ਇਹ ਕਿੱਦਾਂ ਲੱਗ ਰਿਹਾ ਕਿ ਸਰਕਾਰਾਂ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਸੀ, ਬੇਅਦਬੀ ਦੇ ਮੁੱਦੇ ਦੇ ਉੱਪਰ ਚਰਚਾ ਕੀਤੀ ਗਈ ਸੀ ਵੱਡੇ ਵੱਡੇ ਸਟੇਟ ਮਾਨ ਸਾਹਿਬ ਦੇ, ਕੇਜਰੀਵਾਲ ਦੇ ਵੱਲੋਂ। ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਜਿਹੜੇ ਕਿ ਬੇਅਦਬੀ ਦੇ ਜਿਹੜੇ ਮੁੱਦੇ ਆ, ਉਹਨੂੰ ਕੰਟਰੋਲ ਕੀਤਾ ਜਾਵੇ, ਪਰ ਹੁਣ ਸਰਕਾਰ ਬਣ ਗਈ ਆ, ਹੁਣ ਤੁਹਾਨੂੰ ਮਿਲਦਾ ਸਮਾਂ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ।
ਇਹ ਬੜਾ ਹੀ ਵੱਡਾ ਇੱਕ ਮਜ਼ਾਕ ਜਿਹਾ ਲੱਗ ਰਿਹਾ ਜੀ। ਕੇਜਰੀਵਾਲ ਸਾਹਿਬ ਨੂੰ ਅਸੀਂ 24 ਦਸੰਬਰ ਨੂੰ ਮਿਲੇ ਹਾਂ। ਸਟੇਜ ਦਾ ਸਾਰਾ ਪ੍ਰੋਗਰਾਮ ਰੋਕ ਕੇ ਸਾਡੇ ਕੋਲ ਸਟੇਜ ਤੇ ਬੁਲਾ ਕੇ ਮੈਮੋਰੰਡਮ ਲਿਆ ਗਿਆ। ਉਦੋਂ ਹੱਥ ਜੋੜ ਰਹੇ ਸੀ ਕੇਜਰੀਵਾਲ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਾਸਤੇ ਉਦੋਂ ਹੱਥ ਜੋੜ ਰਹੇ ਸੀ। ਤੇ ਅੱਜ ਸਾਨੂੰ 40 ਦਿਨ ਦੇ ਕਰੀਬ ਹੋ ਚੱਲੇ ਨੇ, ਅੱਜ ਸਾਨੂੰ ਦੂਰੋਂ ਹੀ ਹੱਥ ਜੋੜੀ ਜਾ ਰਹੇ ਨੇ ਵੀ ਸਾਡੇ ਵੱਲ ਨਾ ਆਓ, ਬੇਅਦਬੀ ਦੀ ਗੱਲ ਅਸੀਂ ਨਹੀਂ ਸੁਣਨੀ। ਭਾਈ, ਇਹ ਕਿਹੜਾ ਰਸਤਾ ਹੈ ਜਿਹੜਾ ਤੁਸੀਂ ਅਖਤਿਆਰ ਕਰ ਲਿਆ? ਤੁਸੀਂ ਜਿੱਥੇ ਬਾਕੀ ਗਰੰਟੀਆਂ ਵੱਲ ਧਿਆਨ ਦੇ ਰਹੇ ਹੋ, ਚੰਗੀ ਗੱਲ ਹੈ, ਸਾਨੂੰ ਖੁਸ਼ੀ ਹੈ ਇਸ ਗੱਲ ਦੀ, ਅਸੀਂ ਤੁਹਾਡੇ ਹਮਾਇਤੀ ਹਾਂ, ਵਿਰੋਧੀ ਨਹੀਂ। ਮੈਂ ਇਹ ਗੱਲ ਸਪਸ਼ਟ ਕਰਨਾ ਚਾਹੁੰਦਾ, ਅਸੀਂ ਤੁਹਾਡੇ ਹਮਾਇਤੀ ਹਾਂ, ਅਸੀਂ ਕੋਸ਼ਿਸ਼ ਕੀਤੀ, ਅਸੀਂ ਨਿੱਜੀ ਤੌਰ ਤੇ ਵੀ ਕੋਸ਼ਿਸ਼ ਕੀਤੀ ਕਿ ਤੁਹਾਡੀ ਸਰਕਾਰ ਆਏ, ਪਰ ਹੁਣ ਜੇ ਤੁਹਾਨੂੰ ਬੇਅਦਬੀ ਚੇਤੇ ਨਹੀਂ ਨਾ, ਤੇ ਫਿਰ ਸਾਨੂੰ ਵੀ ਕੋਈ ਹੋਰ ਗੱਲ ਚੇਤੇ ਨਹੀਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਸ਼ਾਨ ਸਭ ਤੋਂ ਪਹਿਲਾਂ। ਤੇ ਅਸੀਂ ਪਿਛਲੇ 40 ਦਿਨਾਂ ਤੋਂ ਤੁਹਾਡੇ, ਮੈਨੂੰ ਲੱਗਦਾ ਕਿ 4 MLA, 2 ਮੰਤਰੀ, ਤੁਹਾਡੇ 2, ਇੱਕ OSD ਤੇ ਇੱਕ ਤੁਹਾਡੇ PA ਸਾਹਿਬ, ਸਾਰਿਆਂ ਦੇ ਰਾਹੀਂ ਅਸੀਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਗਵੰਤ ਮਾਨ ਸਾਹਿਬ, ਤੁਹਾਡੇ ਰੈਜ਼ੀਡੈਂਸ ਤੇ ਵੀ ਤੁਹਾਡੇ ਕੋਲ ਸਾਡੇ ਮੈਮੋਰੈਂਡਮ ਦੀ ਕਾਪੀ ਪਈ ਹੈ ਤੇ ਤੁਹਾਡੇ PA ਸਾਹਿਬ ਕੋਲ ਵੀ ਪਈ ਹੈ, ਤੁਹਾਡੇ ਮੰਤਰੀ ਸਾਹਿਬ ਕੋਲ ਪਈ ਹੈ, ਪਰ ਤੁਸੀਂ ਸਾਨੂੰ ਮਿਲਣ ਦਾ ਸਮਾਂ ਹੀ ਨਹੀਂ ਦੇ ਰਹੇ। ਐਡੀ ਕੀ ਗੱਲ ਹੋ ਗਈ ਕਿ ਜਿਹੜਾ ਉਦੋਂ ਤੁਸੀਂ, ਮਤਲਬ ਕੇਜਰੀਵਾਲ ਸਾਹਿਬ ਨੇ ਖੁਦ ਮੈਨੂੰ ਸਟੇਜ ਤੇ ਬੁਲਾ ਕੇ ਚੱਲਦਾ ਪ੍ਰੋਗਰਾਮ ਰੋਕ ਕੇ ਮੈਮੋਰੈਂਡਮ ਜਿਹੜਾ ਲਿਆ ਸੀ, ਉਹਦੇ ਤੇ ਕੋਈ ਕਾਰਵਾਈ ਕਰਨ ਦੀ ਥਾਂ ਤੇ ਤੁਸੀਂ ਹੁਣ ਮਿਲਣ ਦਾ ਸਮਾਂ ਨਹੀਂ ਦੇ ਰਹੇ। ਮੈਂ ਸਮਝਦਾ ਕੇਜਰੀਵਾਲ ਸਾਹਿਬ, ਤੁਹਾਨੂੰ ਵੀ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਕਿ ਆਖਰ ਕੀ ਹੋ ਰਿਹਾ। ਅਜੇ ਤਾਂ ਸਾਰਾ ਇੰਡੀਆ ਪਿਆ ਹੈ, ਅਜੇ ਤਾਂ ਸਿਰਫ ਪੰਜਾਬ ਹੀ ਇੱਕ ਤੁਹਾਡੇ ਕੋਲ ਆਇਆ, ਦਿੱਲੀ ਤੋਂ ਬਾਅਦ ਪੰਜਾਬ ਹੈ। ਇਹਦਾ ਮਾਡਲ ਕਿੱਥੇ ਲੈ ਕੇ ਜਾਓਗੇ, ਕਿਹਨੂੰ ਦੱਸੋਗੇ, ਕੀ ਦੱਸੋਗੇ? ਤੇ ਜੇ ਇਸ ਗੱਲ ਤੇ ਤੁਸੀਂ ਸੀਰੀਅਸ ਨਹੀਂ ਹੋਏ ਨਾ, ਤੇ ਫਿਰ ਸਾਨੂੰ ਜੇ ਤੁਸੀਂ ਚੋਣਾਂ ਦੌਰਾਨ ਹੀ ਮੈਮੋਰੈਂਡਮ ਲੈਂਦੇ ਤੇ ਅਸੀਂ ਹਿਮਾਚਲ 'ਚ ਆ ਕੇ ਵੀ ਦੇ ਲਾਂਗੇ, ਅਸੀਂ ਇੱਧਰ ਹਰਿਆਣੇ ਵੀ ਜਾ ਸਕਦੇ ਹਾਂ, ਗੁਜਰਾਤ ਵੀ ਜਾ ਸਕਦੇ ਹਾਂ। ਸਾਡੇ ਗੁਰੂ ਦੀ ਆਨ ਸ਼ਾਨ ਦਾ ਮਸਲਾ ਹੈ, ਇਹ ਮਜ਼ਾਕ ਨਹੀਂ ਹੈ। ਜਿਨ੍ਹਾਂ ਨੇ ਇਹਨੂੰ ਮਜ਼ਾਕ ਸਮਝਿਆ ਸੀ ਉਹਨਾਂ ਦਾ ਮਜ਼ਾਕ ਬਣ ਚੁੱਕਾ ਹੈ ਤੇ ਅਸੀਂ ਨਹੀਂ ਚਾਹੁੰਦੇ ਤੁਹਾਡਾ ਵੀ ਮਜ਼ਾਕ ਬਣੇ।
ਗੁਰੂ ਜੀ, ਕਿੱਦਾਂ ਲੱਗ ਰਿਹਾ ਰਵਾਇਤੀ ਪਾਰਟੀ ਨੂੰ, ਕਿੱਦਾਂ ਵੇਖ ਰਹੇ ਹੋ? ਉਹਨਾਂ ਨੇ ਬੇਅਦਬੀਆਂ ਦੇ ਮੁੱਦੇ ਦੇ ਉੱਪਰ ਲੋਕਾਂ ਕੋਲ ਵੋਟਾਂ ਮੰਗੀਆਂ ਸੀ, ਲੱਗਦਾ ਫਿਰ ਇੱਕੋ ਪਾਰਟੀ ਹੈਗੀ ਆ, ਕਿਉਂਕਿ ਉਹਨਾਂ ਵੀ ਬੇਅਦਬੀ ਦੇ ਮੁੱਦੇ
ਦੇਖੋ ਜੀ, ਜਿਹੜੇ ਕਈ ਲੋਕ ਗੱਲ ਕਹਿ ਰਹੇ ਨੇ, ਉਹ ਇਹ ਉਹਨੂੰ ਸੱਚ ਸਿੱਧ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਸਾਰੇ ਇੱਕੋ ਜਿਹੇ ਹੀ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਸ਼ਾਨ ਦੇ ਵਾਸਤੇ ਜੇ ਤੁਸੀਂ ਸੀਰੀਅਸ ਨਹੀਂ ਹੋ, ਜੇ ਪਹਿਲੇ ਸੀਰੀਅਸ ਨਹੀਂ ਸੀ ਤਾਂ ਲੋਕਾਂ ਨੇ ਉਹਨਾਂ ਨੂੰ ਅਨਸੀਰੀਅਸ ਕਰ ਦਿੱਤਾ, ਠੀਕ ਆ ਭਾਈ ਤੁਸੀਂ ਜਾਓ ਜਾਓ ਜਿੱਥੇ ਜੋ ਹਾਲ ਹੋ ਗਿਆ, ਹੁਣ ਕੀ ਉਹਨੂੰ ਲਫ਼ਜ਼ ਕੀ ਦਈਏ, ਫਿਰ ਰੋਲ ਕੇ ਰੱਖ ਦਿੱਤਾ ਪੰਜਾਬੀਆਂ ਨੇ, ਰੋਲ ਕੇ ਰੱਖ ਦਿੱਤਾ। ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਸ਼ਾਨ ਦੇ ਇਸ ਮਸਲੇ ਨੂੰ, ਬੇਅਦਬੀ ਦੇ ਮਸਲੇ ਦੇ ਉੱਤੇ ਜਿਨ੍ਹਾਂ ਨੇ ਰਾਜਨੀਤੀ ਤੇ ਸਿਰਫ ਰਾਜਨੀਤੀ ਕੀਤੀ ਹੈ, ਉਹਨਾਂ ਦਾ ਹਸ਼ਰ ਪੰਜਾਬੀਆਂ ਨੇ ਜੋ ਕੀਤਾ ਉਹ ਸਭ ਦੇ ਸਾਹਮਣੇ ਹੈ। ਤੇ ਮੈਂ ਇਨ ਸ਼ਾਰਟ ਜੇ ਗੱਲ ਕਰਾਂ ਤੇ ਅਸੀਂ ਹੱਥ ਵੀ ਜੋੜਦੇ ਪਏ ਹਾਂ ਤੇ ਨਾਲ ਇਹ ਵੀ ਕਹਿ ਰਹੇ ਕਿ ਮਾਨ ਸਾਹਿਬ, ਇਹ ਸਾਡੇ ਅੰਦਰ ਜਿਹੜੀ ਅੱਗ ਬਲਦੀ ਪਈ ਹੈ ਨਾ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੇਕ ਲੱਗਦਾ ਹੈ, ਉਹ ਸਾਡੇ ਅੰਦਰ ਵੀ ਲੱਗਦਾ ਹੈ। ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਉਹ ਸ਼ਹਾਦਤ ਤੇ ਜੇ ਅੱਜ ਸਦੀਆਂ ਬਾਅਦ ਛਬੀਲਾਂ ਲਾਉਂਦੇ ਹਾਂ, ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੀਆਂ ਅੱਗਾਂ ਲਾਈਆਂ ਜਾ ਰਹੀਆਂ ਨੇ ਨਾ ਪਾਪੀ ਲੋਕਾਂ ਵੱਲੋਂ ਤੇ ਪੱਖਿਆਂ ਤੇ ਇਲਜ਼ਾਮ ਲੱਗਦੇ ਪਏ ਨੇ, ਉਹ ਸਾਨੂੰ ਚੈਨ ਨਾਲ ਨਹੀਂ ਬਹਿਣ ਦਿੰਦੇ ਤੇ ਨਾ ਅਸੀਂ ਤੁਹਾਨੂੰ ਬਹਿਣ ਦੇਵਾਂਗੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਛੁਰੇ ਵੱਜਦੇ ਪਏ ਨੇ ਤੇ ਤੁਸੀਂ ਕੀ ਕੀਤਾ ਉਸ ਤੋਂ ਬਾਅਦ? ਕੀ ਜਾਂਚ ਹੋ ਰਹੀ ਹੈ? ਜਿਹੜੀ ਦਮਦਮਾ ਸਾਹਿਬ ਦੇ ਲਾਗੇ ਘਟਨਾ ਵਾਪਰੀ, ਉਹਦੀ DDR note ਕੀਤੀ ਗਈ, FIR ਵੀ ਨਹੀਂ ਨੋਟ ਨਹੀਂ ਕੀਤੀ ਜਾ ਰਹੀ। ਤੇ ਕਿਹੜੇ ਰਾਹ ਤੇ ਪਏ ਆ? ਜਿਨ੍ਹਾਂ ਨੇ ਅਣਪਛਾਤੀ ਪੁਲਿਸ ਬਣਾਤੀ ਸੀ, ਉਹ ਅੱਜ ਉਹਨਾਂ ਨੂੰ ਕੋਈ ਨਹੀਂ ਪਛਾਣ ਰਿਹਾ ਪੰਜਾਬ ਦੇ ਵਿੱਚ। ਇਸ ਲਈ ਸੰਭਲ ਕੇ ਚੱਲੋ। ਅਸੀਂ ਹੁਣ ਬਹੁਤ ਹੋ ਗਿਆ, 40 ਦਿਨ ਚਲੀਆ ਕੱਟ ਲੈਣ ਲੱਗੇ ਆ। ਉਹ ਤੁਹਾਨੂੰ ਮਿਲਣ ਦੇ ਵਾਸਤੇ ਚਲੀਆ ਕੱਟ ਲੈਣ ਲੱਗੇ, ਤੁਹਾਡੇ ਯਾਰ ਸਿਰ ਤੇ ਜੂੰ ਨਹੀਂ ਸਰਕਦੀ ਪਈ।
ਪੰਜਾਬੀ ਹੋ ਤੁਸੀਂ, ਕੋਈ ਰੱਬ ਤਾਂ ਨਹੀਂ ਬਣ ਗਏ ਅੱਜ ਉਹ ਸੀਟ ਤੇ ਕੁਰਸੀ ਤੇ ਬਹਿ ਗਏ। ਤੁਸੀਂ ਉਹੀ ਹੋ, ਇਸੇ ਪੰਜਾਬ ਦੇ ਹੀ ਹੋ, ਤੇ ਅਸੀਂ ਤੁਹਾਨੂੰ ਪਹਿਲਾਂ ਤੋਂ ਵੀ ਜਾਣਦੇ ਹਾਂ। ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ, ਤੁਹਾਡੇ ਵਿਰੋਧੀ ਵੀ ਨਹੀਂ ਗੇ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਚੇਲੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ, ਤੇ ਗੁਰੂ ਗ੍ਰੰਥ ਸਾਹਿਬ ਦੀ ਆਨ ਸ਼ਾਨ ਵਾਸਤੇ ਸਾਨੂੰ ਜੋ ਕਰਨਾ ਪਿਆ ਅਸੀਂ ਕਰਾਂਗੇ। ਤੇ ਜੇ ਤੁਸੀਂ ਨਾ ਤੁਰੇ ਤੇ ਅਸੀਂ ਫਿਰ ਤੁਰਾਂਗੇ, ਉਸ ਰਾਹ ਤੇ ਤੁਰਾਂਗੇ ਜਿਹਦੇ ਤੇ ਅਸੀਂ ਤੁਰਨਾ ਨਹੀਂ ਚਾਹੁੰਦੇ, ਪਰ ਜੇ ਤੁਰੇ ਤੇ ਫਿਰ ਤੁਹਾਨੂੰ ਵੀ ਦਿਖਾ ਦੇਵਾਂਗੇ ਕਿ ਕਿੱਦਾਂ ਤੁਰੀਦਾ।
ਲੱਗਦਾ ਕਿ ਚੋਣਾਂ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਕਿਤੇ ਹੁਣ ਇਲੈਕਸ਼ਨਾਂ ਤੋਂ ਬਾਅਦ ਜੋ ਜਿੱਤ ਕੇ ਕੁਰਸੀਆਂ ਮਿਲ ਗਈਆਂ, ਉਹ ਵਾਅਦੇ ਭੁੱਲ ਚੁੱਕੇ ਨੇ ਕੇਜਰੀਵਾਲ, ਭਗਵੰਤ ਮਾਨ ਜੀ?
ਨਹੀਂ ਭੁੱਲੇ ਜੀ, ਵਾਅਦੇ ਭੁੱਲ ਹੀ ਗਏ ਨੇ। ਹੁਣ ਇਹਦੇ 'ਚ ਕੀ ਦੱਸੀਏ, ਵਾਅਦੇ ਭੁੱਲੇ ਛੱਡ ਕੇ ਉਹ ਤਾਂ ਮੈਂ ਐਡਾ ਇਗਨੋਰ ਕਰਨ ਡੇ ਵੀ ਜਿੱਦਾਂ ਉਹ, ਮੈਂ ਕਹਿਣਾ ਨਹੀਂ ਚਾਹੁੰਦਾ, ਇੰਡੀਆ ਦੇ ਵਿੱਚ ਇਹ ਵੀ ਗੱਲ ਸਹੀ ਨਹੀਂ ਗੀ ਵੀ ਜਿੱਦਾਂ ਕਿਸੇ ਨੂੰ ਅਛੂਤ ਮੰਨਿਆ ਜਾਂਦਾ। ਵੀ ਅਸੀਂ ਉਹੀ ਲੋਕ ਹਾਂ, ਵੀਡੀਓਜ਼ ਦੇਖ ਲਓ ਤੁਸੀਂ ਆਪਣਾ 24 ਦਸੰਬਰ ਦਾ ਆਪਣੀ ਰਿਕਾਰਡਿੰਗ ਕੱਢ ਕੇ ਦੇਖ ਲਓ। ਉਦੋਂ ਤਾਂ ਤੁਸੀਂ ਜਦੋਂ ਵੋਟਾਂ ਲੈਣ ਦੀ ਗੱਲ ਸੀ, ਉਦੋਂ ਗੁਰੂ ਗ੍ਰੰਥ ਸਾਹਿਬ ਵਾਸਤੇ ਤੁਹਾਡੇ ਹੱਥ ਜੁੜ ਗਏ, ਤੇ ਅੱਜ 100 ਦਿਨ ਤੋਂ ਵੱਧ ਹੋ ਗਏ, ਤੇ ਹੁਣ ਪੰਜਾਬੀ ਫਿਰ ਹੁਣ ਤੁਹਾਨੂੰ ਹੱਥ ਹੀ ਜੋੜਨਗੇ, ਕਿਉਂਕਿ ਜੇ ਤੁਸੀਂ ਇਸ ਰਾਹ ਤੇ ਨਹੀਂ ਤੁਰਦੇ ਤੇ ਵੇਖ ਲਓ ਜਵਾਬ ਤੁਹਾਨੂੰ ਸੰਗਰੂਰ ਵਾਲਿਆਂ ਦੇ ਦਿੱਤਾ। ਸੰਗਰੂਰ ਤਾਂ ਤੁਹਾਡੀ ਪੈਟ ਸੀਟ ਸੀ, ਤੁਹਾਡੀ ਪੈਟ ਸੀਟ ਸੀ, ਤੁਸੀਂ ਉੱਥੋਂ ਜਿੱਤੇ ਹੋ। ਤੁਹਾਡੇ ਐਮਐਲਏ ਨੂੰ 4 ਲੱਖ ਦੇ ਵੱਧ ਮਾਰਜਨ ਤੋਂ ਉਹਨਾਂ ਜਿਤਾ ਕੇ ਭੇਜਿਆ ਸੀ, ਫਿਰ 3 ਮਹੀਨਿਆਂ 'ਚ ਕੀ ਹੋ ਗਿਆ? ਇਹ ਤੁਹਾਡੀ ਕਾਰਗੁਜ਼ਾਰੀ ਦੀ ਰਿਜ਼ਲਟ ਆਇਆ ਨਾ। ਹੁਣ ਇਹਦੇ ਤੇ ਥੋੜਾ ਸੀਰੀਅਸ ਹੋਵੋ ਜੀ।
ਗੁਰਪ੍ਰੀਤ ਸਿੰਘ ਜੀ, ਜੇ ਕੋਈ ਬੇਅਦਬੀ ਹੁੰਦੀ ਹੈ ਤੇ ਜਦੋਂ ਪ੍ਰਸ਼ਾਸਨ ਉੱਥੇ ਪਹੁੰਚਦਾ ਤਾਂ ਕਿਹਾ ਜਾਂਦਾ ਕਿ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਹੈਗੀ, ਉਹਨੂੰ ਕਿੱਦਾਂ ਵੇਖ ਰਹੇ ਹੋ? ਲੱਗਦਾ ਕਿ ਮਿਲੀਆਂ ਭੁਗਤਾਂ ਦੇ ਨਾਲ?
ਦੇਖੋ ਜੀ, ਚੋਰ ਜਿਹੜਾ ਉਹ ਕਦੀ ਕਹਿੰਦਾ ਮੈਂ ਚੋਰੀ ਕੀਤੀ ਹੈ? ਦਿਮਾਗੀ ਹਾਲਤ ਕਹਿੰਦੇ ਠੀਕ ਕਰਨੀ ਹੁੰਦੀ ਹੈ, ਤੇ ਪੁਲਿਸ ਵਾਲਿਆਂ ਨੂੰ ਦੱਸਣ ਦੀ ਲੋੜ ਹੈ? ਤੇ ਪੁਲਿਸ ਵਾਲਿਆਂ ਨੂੰ ਦੱਸਣ ਦੀ ਲੋੜ ਹੈ? ਇਹ ਤਾਂ ਸਿਰਫ ਇੱਕ ਉਹ ਹੈ ਜੀ ਚੱਲਦਾ ਪਿਆ, ਇਹ ਮਤਲਬ ਪੋਚੇ ਮਾਰਨ ਵਾਲੀ ਗੱਲ ਚੱਲਦੀ ਪਈ। ਪੁਲਿਸ ਵਾਲਿਆਂ ਨੂੰ ਪਤਾ ਨਹੀਂ ਭਲਾ ਇਹ ਕਿੱਦਾਂ ਸੱਚਾਈ ਉਗਲਾਈ ਜਾਂਦੀ ਹੈ। ਹੈਂ, ਇਹ ਤਾਂ ਪੋਚੇ ਵਾਲੀ ਗੱਲ ਹੈ। ਇੱਥੇ ਇੱਕ ਜ਼ਰੂਰ ਮੈਂ ਇੱਕ ਗੱਲ ਪਹਿਲਾਂ ਵੀ ਵੈਸੇ ਮੀਡੀਆ ਦੇ ਸਾਹਮਣੇ ਰੱਖੀ ਸੀ ਕਿ ਬੇਅਦਬੀ ਦੇ ਖਿਲਾਫ ਇੱਕ ਐਂਟੀ ਬੇਅਦਬੀ ਟਾਸਕ ਫੋਰਸ ਦਾ ਗਠਨ ਕੀਤਾ ਜਾਏ, ਤਾਂ ਕਿ ਇਹ ਜਿਹੜੀ ਜਾਂਚ ਦੀ ਗੱਲ ਹੁਣੇ ਸਾਡੇ ਸੀਨੀਅਰ ਪੱਤਰਕਾਰ ਸਾਹਿਬ ਨੇ ਗੱਲ ਕੀਤੀ ਹੈ ਨਾ, ਇਹਦੇ ਉੱਤੇ ਫੌਰੀ ਤੌਰ ਤੇ ਐਕਸ਼ਨ ਲੈਣ ਵਾਸਤੇ ਜਿੱਥੇ ਵੀ ਬੇਅਦਬੀ ਹੁੰਦੀ ਹੈ ਜਾਂ ਜਿਹੜੀਆਂ ਹੋਈਆਂ ਨੇ ਉਹਨਾਂ ਦੀ ਜਾਂਚ ਕਰੋ। ਉਹ ਜਾਂਚ ਕਰਨ ਵਾਸਤੇ ਤੁਹਾਡੇ ਕੋਲ ਡਾਟਾ ਹੋਏ, ਤੁਹਾਡੇ ਕੋਲ ਇਕਵਿਪਮੈਂਟ ਹੋਏ। ਅੱਜ ਮੈਂ ਇਹ ਵੀ ਗੱਲ ਇੱਕ ਬੇਨਤੀ ਕਰਨਾ ਚਾਹੁੰਦਾ ਮੀਡੀਆ ਦੇ ਜ਼ਰੀਏ, ਪੰਜਾਬ ਦੇ ਮੀਡੀਆ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ, ਉਹ ਜੇ ਤੁਹਾਡੇ ਕੋਲ ਇਸ ਜਾਂਚ ਵਾਸਤੇ ਕੋਈ ਇਕਵਿਪਮੈਂਟ ਨਹੀਂ ਹੈਗੇ, ਉਹ ਸਾਨੂੰ ਦੱਸ ਦਿਓ। ਅਸੀਂ ਸਾਡੇ ਵਿਦੇਸ਼ਾਂ ਵਿੱਚ ਬਾਹਰ ਜਿਹੜੇ ਭੈਣ ਭਰਾ ਬੈਠੇ ਉਹਨਾਂ ਨੂੰ ਕਹਿ ਕੇ ਉੱਥੋਂ ਦੀਆਂ ਜਿਹੜੀਆਂ ਏਜੰਸੀਆਂ ਜਿਹੜਾ ਮਟੀਰੀਅਲ ਵਰਤਦੀਆਂ ਉਹ ਤੁਹਾਨੂੰ ਲਿਆ ਦਿੰਦੇ। ਤੁਹਾਡਾ ਪੈਸਾ ਨਹੀਂ ਅਸੀਂ ਮੰਗਦੇ, ਅਸੀਂ ਤੁਹਾਡੀ ਤਵੱਜੋ ਮੰਗਦੇ ਹਾਂ। ਪੈਸਾ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਕਾਂ ਕੋਲ ਬਹੁਤ ਹੈ, ਪਰ ਇਹ ਕਾਨੂੰਨ ਦਾ ਮਸਲਾ ਹੈ। ਅਸੀਂ ਨਹੀਂ ਚਾਹੁੰਦੇ ਕਾਨੂੰਨ ਅਸੀਂ ਆਪਣੇ ਹੱਥ 'ਚ ਲਈਏ। ਬਾਕੀ ਸਾਨੂੰ ਉਸ ਗੱਲ ਵਾਸਤੇ ਤੁਸੀਂ ਮਜਬੂਰ ਨਾ ਕਰੋ ਕਿ ਜਿਹੜੀ ਗੱਲ ਅੱਗੇ ਉੱਥੇ ਸਿੰਘੂ ਬਾਰਡਰ ਦੇ ਉੱਤੇ ਵਾਪਰੀ ਹੈ ਜਾਂ ਇੱਥੇ ਦਰਬਾਰ ਸਾਹਿਬ ਵਾਪਰੀ, ਸਾਨੂੰ ਉਹ ਜਵਾਬ ਦੇਣੇ ਆਉਂਦੇ ਨੇ। ਜਿਹੜੇ ਪਾਪੀ ਸਾਡੇ ਚੜ੍ਹ ਕੇ ਆਉਣਗੇ, ਜਿਹੜਾ ਮੱਸਾ ਰੰਗੜ ਬਣ ਕੇ ਆਊ, ਉਹਨੂੰ ਸਾਨੂੰ ਜਵਾਬ ਦੇਣਾ ਹੁੰਦਾ ਜੋ ਅਸੀਂ ਮੱਸੇ ਰੰਗੜ ਨੂੰ ਦਿੰਦੇ ਆਏ ਹਾਂ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ, ਪੰਜਾਬ ਨੂੰ ਅਸੀਂ ਤਰੱਕੀ ਦੇ ਰਾਹ ਤੇ ਵੇਖਣਾ ਚਾਹੁੰਦੇ ਹਾਂ। ਪਰ ਜੇ ਤੁਸੀਂ ਬੇਅਦਬੀ ਦੇ ਉੱਤੇ ਇੰਨੇ ਅਨਸੀਰੀਅਸ ਹੋ ਗਏ ਤੇ ਤੁਹਾਡੀ ਫਿਰ ਅਸੀਂ ਜਾਗ ਖੋਲਣ ਦੇ ਵਾਸਤੇ ਬਹੁਤ ਜਲਦੀ ਇੱਕ ਵੱਡਾ ਕਦਮ ਚੁੱਕਾਂਗੇ ਤੇ ਤੁਹਾਨੂੰ ਮੀਡੀਆ ਨੂੰ ਦੱਸ ਵੀ ਦੇਵਾਂਗੇ ਉਹਦੇ ਬਾਰੇ।
ਗੁਰਪ੍ਰੀਤ ਜੀ, ਲਾਸਟ ਦਾ ਸਵਾਲ, ਲੱਗਦਾ ਕਿ ਪਾਰਟੀ ਜਿਹੜੀ ਆ ਦਿੱਲੀ ਤੋਂ ਕੰਟਰੋਲ ਹੋ ਰਹੀ ਆ, ਕੇਜਰੀਵਾਲ ਦੇ ਹੱਥ ਵਿੱਚ ਰਿਮੋਟ ਆ, ਕਿਉਂਕਿ ਮਾਨ ਸਾਹਿਬ ਦੇ ਵੱਲੋਂ ਬੇਅਦਬੀ ਦੇ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਉਹਨਾਂ ਨੂੰ ਵੋਟਾਂ ਪਈਆਂ। ਇਹ ਸਿੱਖਾਂ ਨੂੰ ਲੱਗਦਾ ਕਿ ਹੁਣ ਕਿਤੇ ਨਾ ਕਿਤੇ ਰਵਾਇਤੀ ਪਾਰਟੀਆਂ ਨਾਲੋਂ ਇਹ ਪਾਰਟੀ ਸਹੀ ਹੈ, ਜੋ ਮਾਨ ਸਾਹਿਬ ਕਹਿ ਰਹੇ ਨੇ ਬੇਅਦਬੀ ਦੇ ਹੁਣ ਸਿੱਖਾਂ ਨੂੰ ਇਨਸਾਫ ਮਿਲੇਗਾ।
ਨਹੀਂ ਜੀ, ਇਨਸਾਫ, ਤੁਹਾਡਾ ਸਵਾਲ ਲੰਬਾ ਹੋ ਗਿਆ ਥੋੜ੍ਹਾ ਜਿਹਾ। ਇਨਸਾਫ ਜੇ ਨਹੀਂ ਮਿਲੇਗਾ ਤਾਂ ਅਸੀਂ ਲੈ ਲਵਾਂਗੇ, ਤੇ ਬਾਕੀ ਜਿਹੜਾ ਪਾਰਟੀ ਭਾਵੇਂ ਦਿੱਲੀਓਂ ਚੱਲੇ, ਭਾਵੇਂ ਇੱਥੋਂ ਸੰਗਰੂਰ ਤੋਂ ਚੱਲਦੀ, ਭਾਵੇਂ ਚੰਡੀਗੜ੍ਹ ਤੋਂ ਚੱਲਦੀ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਚੋਣਾਂ ਆਉਣੀ ਵਾਲੀਆਂ ਨੇ ਅੱਗੇ ਐਮਪੀ ਦੀਆਂ ਚੋਣਾਂ, ਤੁਸੀਂ ਤਾਂ ਪ੍ਰਾਈਮ ਮਿਨਿਸਟਰ ਦੇ ਉਧਰ ਦੇ ਦਾਅਵੇਦਾਰ ਬਣਦੇ ਫਿਰਦੇ ਹੋ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਸਲੇ ਦੇ ਉੱਤੇ ਤੁਹਾਨੂੰ ਸਦਾ ਹੀ ਪੰਜਾਬ ਨੇ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤੁਹਾਨੂੰ ਵੀ ਕਹਿਣਾ ਚਾਹੁੰਦਾ, ਤੁਹਾਨੂੰ ਸਿਰਫ ਪੰਜਾਬ ਨੇ ਸਪੋਰਟ ਕੀਤਾ, ਕਿਸੇ ਸਟੇਟ ਨੇ ਤੁਹਾਨੂੰ ਸਪੋਰਟ ਨਹੀਂ ਕੀਤਾ। ਤੁਸੀਂ ਆ ਪਿਛਲੀਆਂ ਇਲੈਕਸ਼ਨਾਂ 'ਚ ਵੀ ਦੇਖ ਲਿਆ, ਤੁਹਾਨੂੰ ਸਿਰਫ ਪੰਜਾਬ ਨੇ ਸਪੋਰਟ ਕੀਤਾ। ਪਹਿਲਾਂ ਵੀ ਕੀਤਾ ਸੀ ਜਦੋਂ ਐਮਪੀਆਂ ਦੀ ਚੋਣਾਂ ਸੀਗੀਆਂ। ਤੁਹਾਡੀ ਕਾਰਗੁਜ਼ਾਰੀ ਦਿੱਲੀ ਤੇ ਪੰਜਾਬ ਦੇ ਸਿਰ ਤੇ, ਦਿੱਲੀ ਦੇ ਸਿਰ ਤੇ ਤੁਸੀਂ ਪੰਜਾਬ 'ਚ ਆਏ। ਅਸੀਂ ਤੁਹਾਡਾ ਦਿੱਲੀ ਦਾ ਮਾਡਲ ਵੀ ਲੋਕਾਂ ਤੱਕ ਲੈ ਕੇ ਗਏ ਸੀ, ਅਸੀਂ ਤੁਹਾਡੇ ਵਿਰੋਧੀ ਨਹੀਂ ਆ, ਪਰ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮੁੱਦੇ ਤੇ ਹੁਣ ਇਦਾਂ ਸੁੱਤੇ ਰਹੋਗੇ ਜਾਂ ਐਕਸ਼ਨ 'ਚ ਨਹੀਂ ਆਓਗੇ ਤੇ ਫਿਰ ਅਸੀਂ ਐਕਸ਼ਨ 'ਚ ਆਵਾਂਗੇ। ਉਹ ਸਾਡਾ ਐਕਸ਼ਨ ਫਿਰ ਜਿਹੜਾ ਉਹ ਤੁਹਾਡੇ ਵਾਸਤੇ ਵੀ ਠੀਕ ਨਹੀਂ ਹੋਏਗਾ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਲਦ ਤੋਂ ਜਲਦ ਇਹ ਜਿਹੜੇ ਵਾਅਦੇ ਕੀਤੇ ਸੀ ਨਾ ਬੇਮਿਸਾਲ ਸਜ਼ਾ ਦੇ, ਉਹ ਹੱਲ ਕਰੋ, ਉਹਨਾਂ ਦੇ ਉੱਤੇ ਕਾਰਵਾਈ ਪਾਓ ਤੇ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਜਲਦੀ ਫੌਰਨ ਗਠਨ ਕਰੋ ਤਾਂ ਕਿ ਇਹ ਬੇਅਦਬੀ ਨੂੰ ਨੱਥ ਪਾਈ ਜਾ ਸਕੇ।
ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।